ਕੋਈ ਸਾਨੂੰ ਗਰਮੀ ਲੱਗਦੀ, ਸਰਦੀ, ਅਸੀਂ ਮੰਗਾਂ ਮਨਾ ਕੇ ਸਿੱਧੇ ਕਰਕੇ ਜਾਣਾ। ਤੇ ਆਹ ਸਾਡੇ ਬੈੱਡ ਨੇ, ਦੇਖ ਲਓ ਤੁਸੀਂ, ਆਹ ਸਾਡੇ ਰਿਹਾਇਸ਼ ਨੇ। ਤੁਹਾਡੇ ਬਜ਼ੁਰਗਾਂ ਦਾ ਇੱਥੇ ਆਇਆ ਬੈਠੇ ਹੁਣ ਦਰਦ ਤਾਂ ਮਨ 'ਚ ਹੁੰਦਾ ਹੀ ਹੈ, ਕਦੇ ਨਾ ਕਦੇ ਤਕਲੀਫ ਜਾਗਦੀ ਹੈ, ਹੈ ਨਾ? ਤੇ ਉਹਦੇ ਮਨ 'ਚ ਵੀ ਦਰਦ ਸੀ ਤੇ ਉਹ ਗੁੱਸਾ ਤਾਂ ਕਿਤੇ ਕੱਢਣਾ ਸੀ।
ਘਰੋਂ ਚੱਲਦੇ ਆ, ਉਹ ਤੇ ਹੁੰਦੀ ਆ, ਪਰ ਸੰਘਰਸ਼ ਵਾਸਤੇ ਆਉਣਾ ਪੈਂਦਾ, ਘਰੋਂ ਬਾਹਰ ਨਿਕਲਣਾ ਪੈਂਦਾ।
ਵੀ
ਬਹੁਤ ਗਲਤ ਬੋਲਿਆ ਪੰਜਾਬੀਆਂ ਬਾਰੇ, ਉਹਦੇ ਉਹਨੂੰ ਸਜ਼ਾ ਮਿਲਣੀ ਮਿਲਣੀ ਸੀ।
ਪਰ ਇਹ ਥੋੜਾ ਵੀ ਕਿਸਾਨ ਜਿਹੜੇ ਵਿਹਲੇ ਬੈਠੇ ਆ, ਹਰ ਕੋਈ ਟਿੱਪਣੀ ਕਰੀ ਜਾਊਗਾ ਵਿਹਲੇ ਜੀ ਵਿਹਲੇ।
ਆਵਾਜਾਈ ਦੇ ਵਿੱਚ ਸਾਡਾ ਫਰਜ਼ ਨਹੀਂ ਵਿਘਨ ਪਾਉਣਾ। ਉਹ ਜਦੋਂ ਸਾਨੂੰ ਬਹੁਤ ਤੰਗ ਕਰਦੇ ਆ, ਫਿਰ ਅਸੀਂ ਆਵਾਜਾਈ ਰੋਕਦੇ ਹਾਂ।
ਹੁਣ ਉਹਨੂੰ ਜਿਹੜਾ ਕੁੜੀ ਨੂੰ ਸੁੱਝਿਆ ਉਹ ਕੁਛ ਕਰਤਾ ਉਹਨੇ, ਉਹਦੀ ਵੀ ਮਾਂ ਬੈਠੀ ਸੀ ਇੱਥੇ ਧਰਨੇ 'ਚ, ਤਾਂ ਕਿ ਜਿਹੜੀ ਗੱਲ ਉਹਨੂੰ ਗੁੱਸਾ ਆਇਆ।
ਲੰਬਾ ਚੱਲੇਗਾ ਜੀ ਇਹ ਅੰਦੋਲਨ, ਇਹ ਲੰਬਾ ਹੀ ਚੱਲੇਗਾ ਜਿੰਨੇ ਚਿਰ ਸਰਕਾਰ ਕੋਈ ਫੈਸਲਾ ਨਹੀਂ ਦੇ ਰਹੀ।
ਹੁਣ ਬਹਿਣਾ ਤੇ ਪੈਣਾ ਹੀ ਆ, ਮੋਦੀ ਦੀ ਮਕਾਨ ਤੇ ਇੱਥੇ ਲਾਉਣੀ ਪੈਣੀ ਆ। ਖਾਲਿਸਤਾਨੀ ਤਾਂ ਹੁਣ ਸਾਰਿਆਂ ਨੂੰ ਖਾਲਿਸਤਾਨੀ ਕਹਿ ਦਿੰਦਾ ਮੋਦੀ। ਹੁਣ ਉਦਣ ਆਪ ਵੀ ਤੇ ਪੱਗ ਬੰਨ੍ਹ ਕੇ ਇੱਥੇ ਆਇਆ ਸੀ, ਉਹ ਵੀ ਖਾਲਿਸਤਾਨੀ ਹੋ ਗਿਆ ਫਿਰ। ਉਹ ਭੈਣ ਨੇ ਆਪਣਾ ਰੋਸ ਪ੍ਰਗਟ ਕੀਤਾ ਉਹਦੇ ਖਿਲਾਫ, ਜੋ ਉਹਨੇ ਬੋਲਿਆ ਸੀ, ਬਿਆਨ ਦਿੱਤਾ ਸੀ, ਉਹ ਤੇ ਇੱਕ ਇੱਕ ਨਾ ਇੱਕ ਦਿਨ ਉਹਨਾਂ ਹੋਣਾ ਹੀ ਹੋਣੀ ਸੀ। ਅਸੀਂ ਤਾਂ ਮਰਨ ਨੂੰ ਵੀ ਤਿਆਰ ਹਾਂ, ਪਿੱਛੇ ਨਹੀਂ ਹਟਾਂਗੇ। ਜੇ ਸਾਡੇ ਆਗੂਆਂ ਨੇ ਕਿਹਾ, ਵੱਡਿਆਂ ਨੇ ਕਿ ਦਿੱਲੀ ਕੂਚ ਕਰਨਾ, ਫਿਰ ਤਾਂ ਕਰਾਂਗੇ।
ਤੁਸੀਂ ਵੇਖ ਸਕਦੇ ਹੋ ਕਿ ਅੱਤ ਦੀ ਗਰਮੀ ਦੇ ਵਿੱਚ ਟਰੈਕਟਰ ਟਰਾਲੀਆਂ ਦੇ ਵਿੱਚ ਕਿਸਾਨਾਂ ਨੇ ਆਰਜੀ ਤੌਰ ਦੇ ਉੱਪਰ ਘਰ ਬਣਾਏ ਹੋਏ ਨੇ। ਤੁਹਾਨੂੰ ਦਿਖਾਵਾਂਗੇ ਕਿ ਕਈ ਟਰੈਕਟਰ ਟਰਾਲੀਆਂ ਦੇ ਵਿੱਚ ਏਸੀ ਕੂਲਰ ਦਾ ਇੰਤਜ਼ਾਮ ਕੀਤਾ ਹੋਇਆ, ਕਿਉਂਕਿ ਗਰਮੀ ਦੇ ਇਸ ਮੌਸਮ ਦੇ ਵਿੱਚ ਬੈਠਣਾ ਕਿਤੇ ਨਾ ਕਿਤੇ ਔਖਾ ਹੈ, ਕਿਉਂਕਿ ਘਰਾਂ ਦੇ ਵਿੱਚ ਵੀ ਅਸੀਂ ਜਦੋਂ ਏਸੀ ਕੂਲਰ ਪੱਖੇ ਚਲਾਉਂਦੇ ਹਾਂ ਤੇ ਅੱਜ ਇਸ ਤਰ੍ਹਾਂ ਦੀ ਇਸ ਹੱਦ ਦੀ ਗਰਮੀ ਪੈ ਰਹੀ ਹੈ ਕਿ ਘਰਾਂ ਦੇ ਵਿੱਚ ਵੀ ਬੈਠਣਾ ਮੁਸ਼ਕਿਲ ਹੋਇਆ। ਪਰ ਇਹ ਲੋਹੇ ਦੀਆਂ ਟਰਾਲੀਆਂ ਨੇ ਤੇ ਜਦੋਂ ਸਿੱਧੀ ਧੁੱਪ ਇਹਨਾਂ ਟਰੈਲੀਆਂ ਦੇ ਉੱਪਰ ਪੈਂਦੀ ਹੈ ਤਾਂ ਫਿਰ ਕਿੰਨੀ ਗਰਮੀ ਹੁੰਦੀ ਹੋਏਗੀ। ਤੇ ਕਿਸਾਨ ਜੋ ਬਜ਼ੁਰਗ ਨੇ ਇਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਅੰਦੋਲਨ ਕਰ ਰਹੇ ਨੇ, ਗਰਮੀ ਦੇ ਵਿੱਚ ਬੈਠੇ ਹੋਏ ਨੇ, ਸਿਰਫ ਇਸ ਉਮੀਦ ਦੇ ਨਾਲ ਕਿ ਕਦੋਂ ਉਹਨਾਂ ਦੀ ਸੁਣਵਾਈ ਹੋਏਗੀ ਤੇ ਕਦੋਂ ਉਹ ਘਰ ਵਾਪਸੀ ਕਰਨਗੇ। ਦੱਸ ਦਈਏ ਕਿ ਜਦੋਂ ਦੋ ਹਜ਼ਾਰ ਵੀਹ ਦਾ ਅੰਦੋਲਨ ਸੀ, ਇੱਕ ਭਰੋਸੇ ਤੋਂ ਬਾਅਦ ਉਸ ਅੰਦੋਲਨ ਨੂੰ ਜੋ ਚੁੱਕਿਆ ਗਿਆ ਸੀ, ਲੇਕਿਨ ਉਸ ਤੋਂ ਬਾਅਦ ਮੁੜ ਤੋਂ ਅੰਦੋਲਨ ਨੂੰ ਸ਼ੁਰੂ ਕੀਤਾ ਗਿਆ ਤੇ ਹੁਣ ਕਿਸਾਨਾਂ ਦਾ ਕਹਿਣਾ ਉਹ ਕਿਸੇ ਭਰੋਸੇ ਦੇ ਨਾਲ ਨਹੀਂ ਜਾਣਗੇ ਜਦ ਤੱਕ ਉਹਨਾਂ ਦੀਆਂ ਮੰਗਾਂ ਅਸਲ ਦੇ ਵਿੱਚ ਪੂਰੀਆਂ ਨਹੀਂ ਹੁੰਦੀਆਂ। ਸੋ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਟਰੈਕਟਰ ਟਰਾਲੀਆਂ ਨੂੰ ਕਿਸਾਨਾਂ ਨੇ ਆਰਜੀ ਤੌਰ ਤੇ ਘਰ ਬਣਾਇਆ ਹੋਇਆ ਹੈ। ਇਹ ਨੈਸ਼ਨਲ ਹਾਈਵੇ ਹੀ ਅੱਜ ਕੱਲ੍ਹ Punjab ਦੇ ਕਿਸਾਨਾਂ ਦਾ, ਅੰਨਦਾਤੇ ਦਾ ਆਰਜੀ ਤੌਰ ਤੇ ਘਰ ਬਣਿਆ ਹੋਇਆ ਹੈ। ਗਰਮੀ ਹੈ, ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਕਿ ਕੂਲਰ, ਪੱਖੇ ਬੈੱਡ, ਬਿਸਤਰੇ, ਮੰਜੇ, ਪਿੰਡਾਂ ਵਾਲਾ ਇੱਕ ਮਾਹੌਲ ਸਿਰਜਿਆ ਜਿਹਾ ਲੱਗ ਰਿਹਾ ਹੈ। ਪੰਜਾਬੀ, Punjab ਦੇ ਕਿਸਾਨ ਅੰਦੋਲਨ ਕਰ ਰਹੇ ਨੇ, ਤੁਸੀਂ ਵੇਖ ਰਹੇ ਹੋ। ਦੱਸਿਆ ਜਾ ਰਿਹਾ ਕਿ ਇੱਥੋਂ ਕਿਸਾਨ ਜੋ ਅੱਗੇ ਸਟੇਜ ਵੱਲ ਗਏ ਹੋਏ ਨੇ, ਪਰ ਇੰਤਜ਼ਾਮਾਤ ਨੇ ਜੋ ਉਹ ਕੂਲਰ, ਪੱਖੇ ਤੁਸੀਂ ਵੇਖ ਸਕਦੇ ਹੋ, ਮੰਜੇ ਲਗਾਏ ਹੋਏ ਨੇ। ਜਿਵੇਂ ਪਿੰਡਾਂ ਦੇ ਵਿੱਚ ਘਰ ਦੇ ਵਿਹੜਿਆਂ ਦੇ ਵਿੱਚ ਮਾਹੌਲ ਵੇਖਣ ਨੂੰ ਮਿਲਦਾ ਹੈ, ਭਰ ਗਰਮੀ ਦੇ ਵਿੱਚ ਕੂਲਰ, ਪੱਖੇ, ਮੰਜਿਆਂ ਦੇ ਉੱਪਰ ਕਿਸਾਨਾਂ ਦੇ ਵੱਲੋਂ ਸਮਾਂ ਗੁਜ਼ਾਰਿਆ ਜਾ ਰਿਹਾ। ਸੋ ਆਓ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ, ਕਿੱਥੋਂ ਆਏ ਹੋ ਜੀ?
ਠੀਕ ਆ ਜੀ। ਪਟਿਆਲੇ ਤੋਂ ਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਬੈਠੇ?
ਤੇਰਾਂ ਫਰਵਰੀ ਤੋਂ ਬੈਠੇ ਜੀ।
ਤਿੰਨ ਮਹੀਨੇ ਤੋਂ ਉੱਤੇ।
ਤਿੰਨ ਮਹੀਨੇ ਦਸ ਦਿਨ।
ਪਰ ਗਰਮੀ ਹੈ, ਦੇਖ ਵੀ ਰਹੇ ਹਾਂ, ਇੰਤਜ਼ਾਮਾਤ ਵੀ ਅਸੀਂ ਸਾਰੇ ਦੇਖ ਰਹੇ ਹਾਂ ਜੋ ਜਿਸ ਤਰ੍ਹਾਂ ਦੇ ਹੈ, ਔਖਾ ਜਿਹਾ ਨਹੀਂ ਲੱਗਦਾ ਗਰਮੀ?
ਕੋਈ ਔਖਾ ਨਹੀਂ ਲੱਗਦਾ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਲਾਗੂ ਹੁੰਦੀਆਂ।
ਹਾਂਜੀ
ਕੋਈ ਸਾਨੂੰ ਗਰਮੀ ਲੱਗਦੀ, ਸਰਦੀ, ਅਸੀਂ ਮੰਗਾਂ ਮਨਾ ਕੇ ਸਿੱਧੇ ਕਰਕੇ ਜਾਣਾ ਹੈ।
ਹਾਂਜੀ।
ਹਾਂਜੀ।
ਤੇ ਜਿਵੇਂ ਹੁਣ ਸਰਕਾਰ ਮੁੜ ਤੋਂ ਫਿਰ ਤੋਂ ਐਨਡੀਏ ਦੀ ਸਰਕਾਰ ਆ ਗਈ ਹੈ, ਟਾਕਰਾ ਫਿਰ ਉਸੇ ਸਰਕਾਰ ਨਾਲ ਹੈ, ਤੇ ਹੁਣ ਹਜੇ ਇਹ ਵੀ ਉਮੀਦ ਨਹੀਂ ਕਿਉਂਕਿ ਗੱਲਬਾਤ 'ਚ ਖੜੋਤ ਆਈ ਹੋਈ ਹੈ, ਕੀ ਕਹੋਗੇ?
ਸਾਡੀ ਜ਼ਮੀਨ ਔਰ ਜ਼ਮੀਰ ਦੀ ਲੜਾਈ ਹੈ।
ਜੀ।
ਜਿੰਨਾ ਚਿਰ ਅਸੀਂ ਇਹ ਜਿੱਤ ਕੇ ਨਹੀਂ ਜਾਂਦੇ, ਕੋਈ ਵੀ ਸਰਕਾਰ ਆ ਜੇ, ਮੋਦੀ ਦੀ ਆ ਜੇ, ਇਸ 'ਚ ਤਿੰਨ ਵਾਰ ਬਣ ਜੇ, ਜਦੋਂ ਸਾਡੀਆਂ ਮੰਗਾਂ ਤੇਰਾਂ ਸ਼ਰਤਾਂ ਲਾਗੂ ਸਾਰੀਆਂ ਮਨਵਾ ਕੇ ਇੱਥੋਂ ਜਾਣਾ ਜਾਣਾ, ਜਿੰਨੀ ਮਰਜ਼ੀ ਗਰਮੀ, ਬਰਸਾਤ, ਧੁੱਪ, ਠੰਡ, ਜੋ ਮਰਜ਼ੀ ਪਏ।
ਤੇ ਇੰਤਜ਼ਾਮਾਤ ਕੀ ਹੈ ਫਿਰ ਇੱਥੇ ਲੰਗਰ ਦੇ ਜਾਂ ਖਾਣ?
ਇਹ ਲੰਗਰ ਸਾਡੇ ਚੱਲ ਰਹੇ ਨੇ ਤੇ ਆਹ ਸਾਡੇ ਬੈੱਡ ਨੇ, ਦੇਖ ਲਓ ਤੁਸੀਂ, ਆਹ ਸਾਡੇ ਰਿਹਾਇਸ਼ ਨੇ।
ਜੀ। ਹੂੰ ਹੂੰ ਜੀ।
ਇਹ ਤੁਸੀਂ ਮੋਦੀ ਤੱਕ ਪਹੁੰਚਾਓ ਵੀ ਇੱਥੇ ਕਿਸਾਨਾਂ ਚੱਲ ਰਹੇ ਨੇ।
ਤੇ ਪਹਿਲਾ ਅੰਦੋਲਨ ਇੱਕ ਭਰੋਸੇ ਨਾਲ ਚੁੱਕਿਆ ਗਿਆ ਸੀ, ਤੇ ਹੁਣ ਲੱਗਦਾ ਕਿ ਵੀ ਕਿਸੇ ਭਰੋਸੇ ਨਾਲ ਜਾਓਗੇ?
ਉਹ ਭਰੋਸੇ ਨਾਲ ਉਹ ਰਾਜਨੀਤਿਕ ਪਾਰਟੀ, ਇਹ ਗੈਰ ਰਾਜਨੀਤਿਕ ਬੰਦੇ ਆ, ਅਸੀਂ ਜ਼ਮੀਰ ਦੀ ਲੜਾਈ ਲੜਨ ਵਾਲੇ ਬੰਦੇ ਆ।
ਜੀ। ਹਾਂ।
ਅਸੀਂ ਬਿਨਾਂ ਜਿੱਤ ਕੇ ਜਾਵਾਂਗੇ, ਸ਼ਰਤਾਂ ਲਾਗੂ ਕਰਾ ਕੇ ਜਾਵਾਂਗੇ।
ਬੀਤੇ ਦਿਨੀ ਕੰਗਨਾ ਰਣੌਤ ਦੇ ਨਾਲ ਜੋ ਚੰਡੀਗੜ੍ਹ ਤੇ ਹੋਇਆ, ਉਹ ਭੈਣ ਨੇ ਜੋ ਸੀ I S F ਦੀ ਸੀ, ਉਹਨਾਂ ਦਾ ਕਹਿਣਾ ਸੀ ਕਿ ਮੇਰੀ ਮਦਰ ਵੀ ਇਸ ਅੰਦੋਲਨ 'ਚ ਹਿੱਸਾ ਲੈਂਦੀ ਰਹੀ ਹੈ, ਤੇ ਉਸ ਬਾਰੇ ਟਿੱਪਣੀ ਹੋਈ ਸੀ, ਉਹਦਾ ਇੱਕ ਨਤੀਜਾ ਸੀ, ਕੀ ਕਹਿਣਾ ਚਾਹੋਗੇ?
ਸ- ਤੁਹਾਡੇ ਬਜ਼ੁਰਗਾਂ ਦਾ ਇੱਥੇ ਆਇਆ ਬੈਠੇ ਹੁਣ ਦਰਦ ਤਾਂ ਮਨ 'ਚ ਹੁੰਦਾ ਹੀ ਹੈ, ਕਦੇ ਨਾ ਕਦੇ ਤਕਲੀਫ ਜਾਗਦੀ ਹੈ, ਹੈ ਨਾ ਜੀ।
ਜੀ
ਤੇ ਉਹਦੇ ਮਨ 'ਚ ਵੀ ਦਰਦ ਸੀ ਤੇ ਉਹ ਗੁੱਸਾ ਤਾਂ ਕਿਤੇ ਕੱਢਣਾ ਸੀ, ਹੈ ਨਾ।
ਜੀ।
ਹਾਂਜੀ।
ਤੇ ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਹਾਂ। ਕਿੱਥੋਂ ਆਏ ਹੋ ਬਾਬਾ ਜੀ?
ਅੰਮ੍ਰਿਤਸਰ ਤੋਂ।
ਜੀ, ਤੁਹਾਨੂੰ ਵੀ ਤਿੰਨ ਮਹੀਨੇ ਤੋਂ ਉੱਤੇ ਸਮਾਂ।
ਹਾਂਜੀ।
ਜਿਵੇਂ ਮੈਂ ਉਹਨਾਂ ਨੂੰ ਬਾਪੂ ਜੀ ਨੂੰ ਬੋਲਿਆ ਕਿ ਇੰਨੀ ਗਰਮੀ ਦੇ ਵਿੱਚ, ਕਿਉਂਕਿ ਚਲੋ ਇੱਕ ਜਵਾਨ ਹੁੰਦੇ ਉਹ ਤਾਂ ਝੱਲ ਝੁਲ ਜਾਂਦੇ ਆ, ਬਜ਼ੁਰਗਾਂ ਨੂੰ ਥੋੜਾ ਔਖਾ ਜਿਹਾ ਨਹੀਂ ਲੱਗਦਾ?
ਉਹ ਨਹੀਂ ਜੀ, ਕੋਈ ਬਜ਼ੁਰਗਾਂ ਨੂੰ ਔਖਾ ਨਹੀਂ ਹੁੰਦਾ। ਇਹ ਪੰਜਾਬੀ ਆ, ਇਹ ਪੰਜਾਬੀਆਂ ਨੂੰ ਕੋਈ ਗਰਮੀ ਸਰਦੀ ਦਾ ਕੋਈ ਇਹ ਕੰਮ ਦੇ ਵਿੱਚ, ਸੰਘਰਸ਼ ਦੇ ਵਿੱਚ ਕੋਈ ਗਰਮੀ ਸਰਦੀ ਦਾ ਮਤਲਬ ਹੀ ਕੋਈ ਨਹੀਂ ਹੁੰਦਾ।
ਜੀ ਜੀ।
ਕੋਈ ਗੱਲ ਨਹੀਂ ਇਹਦੇ ਵਿੱਚ।
ਪਿੱਛੋਂ ਘਰਾਂ ਨੂੰ ਔਖ ਨਹੀਂ ਹੁੰਦੀ?
ਕੋਈ ਜੀ ਆਹ ਤੇ ਹੁੰਦੀ ਆ, ਘਰੋਂ ਚੱਲਦੇ ਆ, ਆਹ ਤੇ ਹੁੰਦੀ ਆ, ਪਰ ਸੰਘਰਸ਼ ਵਾਸਤੇ ਆਉਣਾ ਪੈਂਦਾ, ਘਰੋਂ ਬਾਹਰ ਨਿਕਲਣਾ ਪੈਂਦਾ।
ਹੂੰ ਜੀ। ਤੇ ਵਾਪਸੀ ਕਦੋਂ ਹੈ ਜਦ ਤੱਕ?
ਜਦ ਤੱਕ ਇਹ ਮੰਗਾਂ ਨਹੀਂ ਪੂਰੀਆਂ ਮੰਨਦੇ, ਮੰਗਾਂ ਮੰਨਣਗੇ ਫਿਰ ਜਾਣਗੇ।
ਜੀ। ਰੋਚ ਲੱਗਦੀ ਹੈ ਸਰਕਾਰ ਕੀ ਝੁਕੇਗੀ?
ਝੁਕੇਗੀ, ਝੁਕੇਗੀ, ਕਿਉਂ ਨਹੀਂ।
ਸਰਕਾਰ ਨੂੰ ਅਸੀਂ ਝੁਕਾ ਕੇ ਜਾਵਾਂਗੇ।
ਜੀ।
ਹੁਣ ਸਾਨੂੰ ਕੋਈ ਗਰਮੀ ਗੁਰਮੀ ਦਾ ਤੁਹਾਡੇ ਸਾਹਮਣੇ ਵੇਖ ਲਓ, ਲੰਗਰਾਂ ਦਾ ਸਾਰਾ ਪ੍ਰਬੰਧ ਆ।
ਹੂੰ
ਹੁਣ ਇੱਥੇ ਆਏ ਨਾ, ਸਾਨੂੰ ਮਾਸਾ ਨਹੀਂ ਘਰ ਦਾ ਫਿਕਰ ਹੈਗਾ।
ਪਾਣੀ ਠੰਡਾ ਚੱਲਣ।
ਹੂੰ
ਸਾਡੇ ਮਗਰੋਂ ਸਾਰੇ ਕੰਮ ਹੋਣ ਡੇ ਆ, ਖਾਦਾਂ ਪੈਣ ਡੇ, ਝੋਨੇ ਲੱਗਣ ਡੇ ਆ, ਅਸੀਂ ਆ ਵਿਆਹ ਨੂੰ ਫਿਰਨ ਡੇ ਆ।
ਹੂੰ
ਕੋਈ ਤੁਹਾਡੇ ਸਾਹਮਣੇ ਨਹਾ ਧੋ ਕੇ ਕੋਈ ਗੱਲ ਨਹੀਂ, ਦਿੱਕਤ ਨਹੀਂ ਹੈਗੀ ਜੀ।
ਹੂੰ।
ਜਿਵੇਂ ਮੈਂ ਉਹਨਾਂ ਨੂੰ ਵੀ ਪੁੱਛਿਆ ਕਿ ਕੰਗਨਾ ਰਣੌਤ ਵਾਲਾ ਜੋ ਹੋਇਆ ਹੈ, ਅੱਜ ਕੱਲ੍ਹ ਕਾਫੀ ਸੁਰਖੀਆਂ ਬਣੀਆਂ ਹੋਈਆਂ ਨੇ, ਤੇ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇ
ਕੰਗਨਾ ਰਣੌਤ ਨੇ ਬਹੁਤ ਗਲਤ ਬੋਲਿਆ ਪੰਜਾਬੀਆਂ ਬਾਰੇ, ਉਹਦੇ ਉਹਨੂੰ ਸਜ਼ਾ ਮਿਲਣੀ ਮਿਲਣੀ ਸੀ।
ਹੂੰ
ਕੋਈ ਵੀ ਗਲਤੀ ਕਰਦਾ ਉਹਦੀ ਸਜ਼ਾ ਉਹਨੂੰ ਮਿਲਦੀ ਮਿਲਦੀ ਆ, ਉਹਨੂੰ ਮਿਲ ਗਈ ਸਜ਼ਾ।
ਹੂੰ ਜੀ, ਤੁਹਾਡਾ ਕੀ ਕਹਿਣਾ?
ਕੰਗਣਾ ਦਾ ਵੇਖੋ ਜੀ, ਜੋ ਉਹ ਤਾਂ ਬੜੇ ਚਿਰ ਦੀਆਂ ਬੀਬੀਆਂ ਲੱਭਦੀਆਂ ਸੀ, ਤੇ ਉਹ ਹੁਣ ਵੇਖੋ ਕਿੰਨਾ ਜੇ ਉਹਨੇ ਚਪੇੜ ਮਾਰੀ ਨਾ ਤੇ ਕਿੰਨੀ ਉਹਦੀ ਸਪੋਰਟ ਹੋਈ ਕਿਸਾਨਾਂ ਵੱਲੋਂ, ਹਰ ਇੱਕ ਵੱਲੋਂ।
ਹੂੰ
ਪਰ ਇਹ ਥੋੜ੍ਹਾ ਵੀ ਕਿਸਾਨ ਜਿਹੜੇ ਵਿਹਲੇ ਬੈਠੇ ਆ, ਹਰ ਕੋਈ ਟਿੱਪਣੀ ਕਰੀ ਜਾਊਗਾ ਵਿਹਲੇ ਜੀ ਵਿਹਲੇ। ਅਸੀਂ ਤਾਂ ਹੁਣ ਟੂਲ ਪਲਾਜ਼ੇ ਕਹਿਣ ਡਏ ਆ, ਕਿੰਨਾ ਮਹਿੰਗਾ ਆ ਗਿਆ, ਤੇ ਅਸੀਂ ਹਰ ਕੋਈ ਕਹਿਣ ਡਿਆ ਵੀ ਟੂਲ ਪਲਾਜ਼ੇ ਖਤਮ ਹੀ ਹੋਣੇ ਚਾਹੀਦੇ ਆ।
ਬਿਲਕੁਲ। ਬਾਪੂ ਜੀ, ਇੱਕ ਫੰਡਿੰਗ ਨੂੰ ਲੈ ਕੇ ਹਮੇਸ਼ਾ ਸਵਾਲ ਉਠਾਉਂਦੇ ਆ, ਕਹਿੰਦੇ ਕਿਸਾਨ ਇੱਥੇ ਬੈਠੇ, ਜਿਹੜਾ ਆਮ ਗਰੀਬ ਕਿਸਾਨ ਹੈ ਉਹਦੇ 'ਚ ਤਾਂ ਇੰਨੀ ਹਿੰਮਤ ਨਹੀਂ ਹੁੰਦੀ, ਫੰਡਿੰਗ ਕਿੱਥੋਂ ਹੋ ਰਹੀ ਹੈ ਫਿਰ?
ਪੰਡ ਕੇ ਕੁਦਰਤੀ ਮਿਹਰ ਹੈ ਜੀ। ਆ ਦੇਖੋ ਸਾਡੇ ਕਣਕ ਦੋ ਦੋ ਥੈਲੇ ਕਰਕੇ ਕਿਰਪਾ ਹੋ ਰਹੀ ਹੈ ਸਾਰੀ ਮਹਾਰਾਜ ਦੀ। ਜਿੱਥੇ ਬਹਿ ਗਿਆ ਕਿਸਾਨ, ਜ਼ਮੀਰ ਦਾ ਪ੍ਰਮਾਤਮਾ ਜਾਗਦੀ ਹੈ ਨਾ, ਉਹ ਮਿਹਰ ਆਪ ਹੀ ਕਰਦਾ ਬੰਦੇ ਤੇ, ਹੈਨਾ।
ਵੇਖੋ ਜੀ, ਪਤਾ ਗੱਲ ਕੀ ਆ, ਜਿਹੜੀ ਫੰਡਣ ਦੀ ਕਹਿਣ ਡੇ ਨਾ, ਹੁਣ ਅੰਮ੍ਰਿਤਸਰ ਲੰਗਰ ਸਾਡੇ ਨਾ ਗੁਰੂ ਰਾਮਦਾਸ ਗੁਰੂ ਨਾਨਕ ਦਾ ਵੀਹਾਂ ਰੁਪਈਏ ਦਾ ਹਜੇ ਤੱਕ ਲੰਗਰ ਨਹੀਂ ਮੁੱਕਾ। ਹੁਣ ਸਾਡੇ ਕੋਲ ਪਿੰਡਾਂ ਦੇ ਵਿੱਚ ਨਾ ਦਸ ਦਸ ਇੱਕ ਪਿੰਡ ਕੋਲ ਕੁਇੰਟਲ ਪ- ਕਣਕ ਪਈ ਆ, ਤੇ ਹਜੇ ਤਾਂ ਲੰਗਰ ਤੇ ਉਂਝ ਹੀ ਵਾਧੂ ਇੱਥੇ ਪਿੰਡਾਂ ਵਾਲੇ ਲਾਈ ਜਾਂਦੇ, ਸਾਡੀ ਤਾਂ ਹਜੇ ਪਿੰਡਾਂ 'ਚ ਹੀ ਪਈ ਉੱਧਰ, ਹਜੇ ਸਾਨੂੰ ਨਹੀਂ ਕੋਈ ਉਹ ਲੋੜ ਪਈ।
ਬੀਤੇ ਦਿਨ ਇੱਕ ਖਬਰ ਆਈ ਸੀ ਕਿ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਮੰਗ ਪੱਤਰ ਦਿੱਤਾ ਹੈ ਕਿ ਅੰਬਾਲੇ ਦੇ ਨਾਲ ਡਿਸਕਨੈਕਟ ਹੋਣ ਕਰਕੇ ਦਿੱਕਤਾਂ ਆ ਰਹੀਆਂ ਨੇ, ਹਰਿਆਣਾ ਸਰਕਾਰ ਨਾਲ ਗੱਲ ਕਰਕੇ ਦੋ ਪਹੀਆ ਵਾਹਨ ਨੂੰ ਲੰਘਾਉਣ ਦਾ ਥੋੜਾ ਜਿਹਾ ਇੰਤਜ਼ਾਮ ਕੀਤਾ ਜਾਵੇ। ਲੱਗਦਾ ਕਿ ਹੋ ਜਾਏਗਾ?
ਅਸੀਂ ਤਾਂ ਕਹਿੰਦੇ ਸਾਰੀ ਨਿਭਾਉਣਾ, ਅਸੀਂ ਤੇ ਅੱਜ ਉੱਠਣ ਸਾਡੀਆਂ ਮੰਗਾਂ ਮੰਨਣ ਤੇ ਨਿਭਾਉਣਾ। ਇਹ ਸ- ਸਰਕਾਰ ਨੇ ਡੱਕਿਆ, ਅਸੀਂ ਕਿੱਥੋਂ ਡੱਕਿਆ? ਸਾਡੇ ਵੱਲੋਂ ਨਿਭਾਈ ਜਾਣਾ, ਅਸੀਂ ਕਰਨ ਨੂੰ ਕਹਿਣ ਡਏ ਆ। ਚਾਹੇ ਹੋਵੇ ਨਾ ਵੀ ਅਸੀਂ ਗਾੜੀ ਟਰਾਲੀਆਂ ਲਾਈਆਂ, ਕੋਈ ਸਰਕਾਰ ਨੇ ਟ- ਟ- ਜਦੋਂ ਮਰਜ਼ੀ ਨਿਭਾਉਣ ਸਰਕਾਰ, ਅਸੀਂ ਥੋੜ੍ਹਾ ਕਹਿ ਦਿੰਦੇ, ਅਸੀਂ ਤਾਂ ਕਹਿੰਦੇ ਵੀ ਅੱਜ ਨਿਭਾਉਣ ਤੇ ਸਾਡੀਆਂ ਮੰਗਾਂ ਦੇ।
ਆਵਾਜਾਈ ਦੇ ਵਿੱਚ ਵਿਘਨ ਥੋੜ੍ਹਾ ਪਾਉਣਾ ਚਾਹੁੰਦੇ ਹਾਂ ਅਸੀਂ, ਆਵਾਜਾਈ ਦੇ ਵਿੱਚ ਸਾਡਾ ਫਰਜ਼ ਨਹੀਂ ਵਿਘਨ ਪਾਉਣਾ।
ਹੂੰ ਹੂੰ ਜੀ
ਉਹ ਜਦੋਂ ਸਾਨੂੰ ਬਹੁਤ ਤੰਗ ਕਰਦੇ ਆ, ਫਿਰ ਅਸੀਂ ਆਵਾਜਾਈ ਰੋਕਦੇ ਹਾਂ, ਤਾਂ ਕਰਕੇ ਰੋਕਣੀ ਪੈਂਦੀ ਆ।
ਜੀ
ਇਸ ਕਰਕੇ ਵੀ ਉਹ ਜੋ ਬਹੁਤ ਜ਼ਿਆਦਾ ਤੰਗ ਕਰਦੇ ਆ, ਨਹੀਂ ਤੇ ਅਸੀਂ ਪਬਲਿਕ ਨੂੰ ਥੋੜ੍ਹਾ ਤੰਗ ਕਰਨਾ ਚਾਹੁੰਦੇ ਹਾਂ।
ਹੂੰ ਬਿਲਕੁਲ, ਲੜਾਈ ਪਬਲਿਕ ਲਈ ਹੈ।
ਮ- ਸਰਕਾਰ ਨੇ, ਹਾਂਜੀ, ਪਬਲਿਕ ਲਈ ਤੇ ਕੰਮ ਕਰਨ ਡਏ ਆ,
ਹਾਂਜੀ ਹਾਂ,
ਹੂੰ
ਪਬਲਿਕ ਨੂੰ ਥੋੜ੍ਹਾ ਤੰਗ ਕਰਾਂਗੇ ਅਸੀਂ।
ਮੈਂ ਪਬਲਿਕ ਪਿੱਛੇ ਹੀ ਬੈਠੇ ਹਾਂ, ਘਰ-ਬਾਰ ਛੱਡ ਕੇ। ਪਿੱਛੇ ਵੀ ਕੰਮ ਚੱਲ ਰਹੇ, ਝੋਨੇ ਦਾ ਸੀਜ਼ਨ ਲਾਇਆ, ਦੇਖੋ ਉਧਰ ਵੀ ਸੀਜ਼ਨ ਲੱਗ ਰਿਹਾ, ਉਰੇ ਵੀ ਅਸੀਂ ਕੰਮ ਚਲਾਉਣਾ, ਬਾਰਡਰ ਤੇ ਆਪਣੀ ਚਲਾਉਣੀ ਹੈ ਜਥੇਬੰਦੀ, ਹੈ ਨਾ ਜੀ, ਸਭ ਕੁਝ ਦੇਖਣਾ ਪੈਂਦਾ।
ਵੇਖੋ ਜੀ, ਹੁਣ ਟ੍ਰੇਨ ਹੈ ਨਾ, ਤੇ ਟ੍ਰੇਨਾਂ ਵੀ ਇਹਨਾਂ ਨੇ ਵੇਚਤੀਆਂ।
ਹਾਂਜੀ। ਹੂੰ
ਹੁਣ ਸਾਡੇ ਜਿੰਨੇ ਵੀ ਆਉਂਦੇ ਨਾ ਕਿਸਾਨ, ਕੋਈ ਟ੍ਰੇਨ ਵਾਲਾ ਸਾਡੇ ਕੋਲ ਮਤਲਬ ਕਿਰਾਇਆ ਨਹੀਂ ਲੈਂਦਾ।
ਹੂੰ
ਡੀ ਟੀ ਓ ਜੋ ਵੀ ਕਹਿੰਦੇ ਆ ਸਾਨੂੰ, ਏ ਸੀ ਵਾਲੇ ਕਮਰੇ ਜਿੱਥੇ ਮਰਜ਼ੀ ਬਹਿਣ ਕਿਸਾਨ ਸਾਡੇ, ਕੋਈ ਦਿੱਕਤ ਨਹੀਂ ਹੈਗੀ, ਕੋਈ ਬੱਸ ਵਾਲਾ ਨਹੀਂ ਲੈਂਦਾ, ਕੋਈ ਐਂ
ਕੋਈ ਬੱਸ ਵਾਲਾ ਕਿਰਾਇਆ ਜੀ ਕੋਈ ਨਹੀਂ ਲੈਂਦਾ।
ਪੂਰਾ ਸਹਿਯੋਗ ਦਿੱਤਾ ਜਾ ਰਿਹਾ।
ਪੂਰਾ ਸਹਿਯੋਗ ਦੇਣ ਡਿਆ ਜੀ।
ਜੀ ਬਿਲਕੁਲ। ਸੋ ਤੁਸੀਂ ਵੇਖ ਰਹੇ ਹੋ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਬਾਪੂ ਜੀ ਹੋ ਰਹੀ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਅੰਦੋਲਨ ਇਸੇ ਤਰ੍ਹਾਂ ਜਾਰੀ ਹੈ। ਪੂਰੇ ਆਸ-ਪਾਸ ਦੇ ਪਿੰਡ ਵਾਲੇ ਹੋਣ, Punjab ਦੇ ਲੋਕ ਹੋਣ, ਉਹਨਾਂ ਦੇ ਵੱਲੋਂ ਲਗਾਤਾਰ ਉਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ ਹੈ। ਤੇ ਆ ਜਾ ਕੇ ਗੱਲ ਸਿਰਫ ਇੱਥੇ ਹੀ ਮੁੱਕੇਗੀ ਕਿ ਜਦ ਤੱਕ ਕੇਂਦਰ ਦੇ ਮੋਦੀ ਸਰਕਾਰ ਕਿਸਾਨੀ ਮੰਗਾਂ ਨੂੰ ਨਹੀਂ ਮੰਨਦੀ, ਤਾਂ ਦੂਜੀ ਵਾਰੀ ਸ਼ੁਰੂ ਹੋਇਆ ਇਹ ਅੰਦੋਲਨ ਉਦੋਂ ਤੱਕ ਖਤਮ ਨਹੀਂ ਹੋਏਗਾ। ਕਿਸਾਨ ਕਿਸਾਨ ਆਗੂਆਂ ਦਾ, ਤੇ ਧਰਨਾਕਾਰੀ ਇਹਨਾਂ ਕਿਸਾਨਾਂ ਦਾ ਸਿਰਫ ਦੋ ਟੁਕ ਸ਼ਬਦਾਂ ਦੇ ਵਿੱਚ ਇਹੀ ਕਹਿਣਾ ਹੈ ਕਿ ਅੰਦੋਲਨ ਤਾਂ ਹੀ ਜੋ ਚੁੱਕਿਆ ਜਾਏਗਾ, ਇਹ ਧਰਨਾ ਤਾਂ ਹੀ ਚੁੱਕਿਆ ਜਾਏਗਾ ਜਦ ਤੱਕ ਕੇਂਦਰ ਦੀ ਮੋਦੀ ਸਰਕਾਰ ਐਮਐਸਪੀ ਸਣੇ ਜੋ ਕਿਸਾਨਾਂ ਦੀਆਂ ਬਾਕੀ ਮੰਗਾਂ ਹੈ ਉਹ ਨਹੀਂ ਮੰਨਦੀ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਤੁਸੀਂ ਵੇਖ ਸਕਦੇ ਹੋ ਅੱਤ ਦੀ ਗਰਮੀ ਹੈ, ਕਿਵੇਂ ਜੋ ਤਰਪੈਲ ਦਾ ਇੱਕ ਘਰ, ਇੱਕ ਛਾਂ ਬਣਾ ਕੇ ਜੋ ਬਾਪੂ ਜੀ ਹੋਰੀ ਬੈਠੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਿੰਨ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਅੰਦੋਲਨ ਨੂੰ ਚੱਲਦਿਆਂ, ਗਰਮੀ ਹੈ ਤੇ ਆ ਕੇ ਫਿਰ ਬੈਠ ਜਾਂਦੇ ਹੋ, ਕੀ ਕਹਿਣਾ ਚਾਹੋਗੇ?
ਕਹਿਣਾ ਕਿ ਇਹ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜੀ, ਉਨਾ ਚਿਰ ਬੈਠੇ ਹਾਂ। ਦੇਖੋ ਅੱਗੇ ਦਾ ਕੀ ਡਿਸਾਈਡ ਲੈਂਦੇ ਨੇ ਪ੍ਰਧਾਨ ਸਾਹਿਬ।
ਗੱਲਬਾਤ 'ਚ ਖੜੋਤ ਆਈ ਹੋਈ ਹੈ, ਪਤਾ ਵੀ ਨਹੀਂ ਹੈ ਕਿ ਅੰਦੋਲਨ ਕਿੰਨਾ ਲੰਬਾ ਚੱਲਣਾ ਹੈ।
ਕੋਈ ਪਤਾ ਨਹੀਂ ਜੀ ਅਜੇ ਕਿੰਨਾ ਚਿਰ ਚੱਲੂਗਾ।
ਤੇ ਇੱਥੇ ਫਿਰ ਰੋਟੀ ਪਾਣੀ ਦੀ ਜਾਂ ਗਰਮੀ ਦੇ ਵਿੱਚ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ?
ਗਰਮੀ ਤਾਂ ਹੁਣ ਕੂਲਰ ਲੱਗੇ ਹੋਏ ਨੇ ਜੀ, ਟਰਾਲੀਆਂ 'ਚ ਏਸੀ ਲਾ ਰੱਖੇ ਨੇ ਅਸੀਂ। ਹਾਂਜੀ, ਲੰਗਰ ਪਾਣੀ ਚੱਲੀ ਜਾਂਦਾ।
ਇਹ ਕੂਲਰ ਏਸੀ ਆਏ ਕਿੱਥੋਂ ਹੈ?
ਸਾਡੇ ਆਪਣੇ ਨੇ, ਸੰਸਥਾ ਦੇ ਕਮੇਟੀ ਦੇ ਨੇ, ਸਾਡੇ ਯੂਨੀਅਨ ਦੇ ਨੇ।
ਪਿੰਡਾਂ ਦੇ ਸਹਿਯੋਗ ਦੇ ਨਾਲ ਚੀਜ਼ਾਂ ਇੱਥੇ ਪਹੁੰਚ?
ਹਾਂਜੀ ਹਾਂਜੀ, ਪਿੰਡਾਂ ਦੇ ਸਹਿਯੋਗ ਨਾਲ ਪਹੁੰਚ ਰਹੇ, ਲੰਗਰ ਵੀ ਪਹੁੰਚ ਰਹੇ ਨੇ। ਹਾਂਜੀ ਹਾਂ। ਕੋਈ
ਘਰ ਵਾਪਸੀ ਕਦੋਂ?
ਦੇਖੋ ਜੀ, ਜਦੋਂ ਆਰਡਰ ਹੋਊਗਾ।
ਪਹਿਲਾਂ ਵੀ ਮੈਂ ਇੱਕ ਸਵਾਲ ਕਰਦੀ ਆ ਰਹੀ ਹਾਂ ਪਿੱਛੇ ਤੋਂ ਕਿ ਅੰਦੋਲਨ ਲੰਬਾ ਚੱਲ ਰਿਹਾ, ਪਹਿਲਾਂ ਅੰਦੋਲਨ ਚੱਲਿਆ ਉਸ ਦੇ ਬਾਰੇ ਦੇ ਵਿੱਚ ਹਮੇਸ਼ਾ ਟਿੱਪਣੀਆਂ ਹੁੰਦੀਆਂ ਆਈਆਂ, ਹੁਣ ਫਿਰ ਤੋਂ ਇੱਕ ਇਸ ਇਹਨਾਂ ਟਿੱਪਣੀਆਂ ਦਾ ਇੱਕ ਨਤੀਜਾ ਵੇਖਣ ਨੂੰ ਮਿਲਿਆ ਜੋ ਚੰਡੀਗੜ੍ਹ ਤੇ ਕਾਂਡ ਹੋਇਆ ਕੰਗਨਾ ਰਣੌਤ ਦਾ, ਉਸ ਬਾਰੇ ਕੀ ਕਹੋਗੇ?
ਕੰਗਣਾ ਰਣੌਤ ਤੇ ਤਾਂ ਹੁਣ ਜੋ ਕੀਤਾ ਕੁੜੀ ਨੇ ਸਹੀ ਕੀਤਾ ਜੀ ਉਹ, ਕਿਉਂਕਿ ਉਹ ਕੰਗਣਾ ਰਣੌਤ ਹਮੇਸ਼ਾ ਕਿਸਾਨਾਂ ਦੇ ਬਰਖਲਾਫ ਹੀ ਬੋਲਦੀ ਰਹੀ ਹੈ ਜੀ।
ਉਹਨਾਂ ਦਾ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅਗਰ ਇੱਦਾਂ ਦੀ ਕੋਈ ਭਾਵਨਾ ਸੀ ਤੇ ਵਰਦੀ ਦੇ ਵਿੱਚ ਐਟਲੀਸਟ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਨਹੀਂ, ਵੈਸੇ ਡਿਊਟੀ ਦੇ ਵਿੱਚ ਵੀ ਵਿਘਨ ਪਾਇਆ ਨਾ ਉਹਨੇ। ਹੁਣ ਉਹਨੂੰ ਜਿਹੜਾ ਕੁੜੀ ਨੂੰ ਸੁੱਝਿਆ ਉਹ ਕੁਛ ਕਰਤਾ ਉਹਨੇ। ਉਹਦੀ ਵੀ ਮਾਂ ਬੈਠੀ ਸੀ ਇੱਥੇ ਧਰਨੇ 'ਚ, ਤਾਂ ਕਿ ਜਿਹੜੀ ਗੱਲ ਉਹਨੂੰ ਗੁੱਸਾ ਆਇਆ। ਬਾਕੀ ਉਹਨੇ ਉਹਦੀ ਡਿਊਟੀ 'ਚ ਜੋ ਉਹਨੇ ਕਿਹਾ ਸੀਗਾ ਉਹਨੇ ਕਰਿਆ ਨਹੀਂ। ਬਾਕੀ ਉਹਨੇ ਕੁੜੀ ਨੇ ਫਿਰ ਤੁਹਾਨੂੰ ਪਤਾ ਗੁੱਸਾ ਆ ਜਾਂਦਾ ਜੀ।
ਐਮਐਸਪੀ ਦੇ ਸਣੇ ਜਿਹੜੀਆਂ ਬਾਕੀ ਮੰਗਾਂ ਹੈ ਉਹ ਮਨਵਾ ਕੇ ਹੀ ਜਾਣੀਆਂ ਹੈ, ਪਰ ਸਰਕਾਰ ਕਈ ਵਾਰੀ ਹੋਰ ਆਪਸ਼ਨਸ ਦੇ ਦਿੰਦੀ ਹੈ, ਉਹਨਾਂ ਤੇ ਕਿਉਂ ਨਹੀਂ ਸਹਿਮਤ?
ਹਾਂਜੀ ਹਾਂਜੀ, ਆਪਸ਼ਨ ਤਾਂ ਦੇਈ ਜਾਵੇ ਜੀ, ਜੋ ਮ- ਜਾਇਜ਼ ਮੰਗਾਂ ਨੇ ਸਾਡੀਆਂ ਉਹ ਤਾਂ ਉਹ ਤੇ ਮੁੱਦੇ ਤੇ ਆ ਨਹੀਂ ਨਾ ਰਿਹਾ ਜੀ।
ਕਿੱਥੋਂ ਆਏ ਹੋ ਬਾਪੂ ਜੀ?
ਬੰਮਣੇ ਤੋਂ ਜੀ। ਬੰਮ
ਤੇ ਗਰਮੀ ਦੇ ਵਿੱਚ ਬੈਠੇ ਹੋ, ਘਰ ਚੱਲ ਜਾਂਦੇ ਜਾਂ ਆਰਾਮ ਰੂਮ ਘਰ ਜਾ ਕੇ ਕਰਦੇ?
ਨਾ ਜੀ, ਉਰੇ ਵਧੀਆ ਜੀ। ਹੁਣ ਘਰੇ ਕੀ ਕਰਾਂਗੇ ਜਦੋਂ ਕੰਮ ਤਾਂ ਸਾਡਾ ਉਰੀ ਹੈ ਸਾਰਾ, ਇਹਦੇ ਨਾਲ ਸਿਰ ਤੇ ਚੱਲੂਗਾ ਜੀ ਸਾਡਾ।
ਇਸੇ ਤਰ੍ਹਾਂ ਜਾਰੀ ਰਹੇਗਾ ਅੰਦੋਲਨ?
ਹਾਂ ਹਾਂਜੀ।
ਬਿਲਕੁਲ। ਸੋ ਤੁਸੀਂ ਵੇਖਿਆ ਕਿ ਬਜ਼ੁਰਗ ਬਾਪੂ ਜੀ ਨੇ ਉਹ ਵੀ ਲਗਾਤਾਰ ਇਸ ਗਰਮੀ 'ਚ ਬੈਠੇ ਹੋਏ ਨੇ। ਹਾਲਾਂਕਿ ਕੂਲਰ ਦਾ ਇੰਤਜ਼ਾਮ ਜ਼ਰੂਰ ਕੀਤਾ ਹੋਇਆ, ਪਰ ਇਸ ਗਰਮੀ ਦੇ ਵਿੱਚ ਕੂਲਰ ਪੱਕੇ ਪੱਖੇ ਵੀ ਨਾਕਾਫੀ ਲੱਗਦੇ ਨੇ, ਕਿਉਂਕਿ ਤੁਸੀਂ ਵੇਖਦੇ ਹੋ ਕਿ ਜਦੋਂ ਆਪਾਂ ਘਰ ਦੇ ਵਿੱਚ ਬੈਠੇ ਹੁੰਨੇ ਆ, ਏਸੀ ਪੱਖੇ ਚਲਾ ਰਹੇ ਆ, ਅੱਜ ਜਦੋਂ ਪੰਤਾਲੀ ਛਿਆਲੀ ਡਿਗਰੀ ਤਾਪਮਾਨ ਹੋਇਆ ਹੋਇਆ ਹੁੰਦਾ ਹੈ ਤਾਂ ਕੂਲਰ ਦੇ ਪੱਖਿਆਂ ਦੀ, ਏਸੀ ਦੀ ਓਨੀ ਹਵਾ ਮਹਿਸੂਸ ਨਹੀਂ ਹੁੰਦੀ। ਤੇ ਇਸ ਨੈਸ਼ਨਲ ਹਾਈਵੇ ਦੇ ਉੱਤੇ ਜਦੋਂ ਤੁਸੀਂ ਵੇਖਦੇ ਹੋ ਕਿ ਇਹ ਜੋ ਨੈਸ਼ਨਲ ਹਾਈਵੇ ਹੈ, ਇਹ ਤੁਸੀਂ ਵੇਖ ਸਕਦੇ ਹੋ ਕਿ ਸਿੱਧੀ ਧੁੱਪ ਪੈ ਰਹੀ ਹੈ, ਸੜਕ ਇਸ ਸਮੇਂ ਤਪ ਰਹੀ ਹੈ ਕਿ ਮੈਂ ਇਹ ਕਹਿ ਸਕਦੀ ਹਾਂ ਕਿ ਇੱਥੇ ਤੁਰਨਾ ਵੀ ਔਖਾ ਹੋਇਆ ਹੋਇਆ, ਮੁਸ਼ਕਿਲ ਹੋਇਆ ਹੋਇਆ। ਤੇ ਇੱਥੇ ਜਿਹੜੀਆਂ ਲੋਹੇ ਦੀਆਂ ਟਰੈਲੀਆਂ ਨੇ, ਹਾਲਾਂਕਿ ਇੰਤਜ਼ਾਮਾਤ ਕੀਤੇ ਗਏ ਨੇ ਗਰਮੀ ਤੋਂ ਬਚਣ ਦੇ ਲਈ, ਲੇਕਿਨ ਫਿਰ ਵੀ ਇੰਨੀ ਗਰਮੀ ਦੇ ਵਿੱਚ ਬੈਠੇ ਰਹਿਣਾ ਸਿਰਫ ਆਪਣੀਆਂ ਮੰਗਾਂ ਮਨਵਾਉਣ ਦੇ ਲਈ, ਇਹ ਕਿਸਾਨੀ ਅੰਦੋਲਨ ਹੈ ਜੋ ਸ਼ੰਭੂ ਬਾਰਡਰ ਤੇ ਲਗਾਤਾਰ ਜਾਰੀ ਹੈ। ਤੁਸੀਂ ਵੇਖ ਸਕਦੇ ਹੋ ਕਿ ਟਰਾਲੀ ਦੇ ਵਿੱਚ ਆਰਜੀ ਤੌਰ ਤੇ ਘਰ ਬਣਾਇਆ ਗਿਆ, ਏਸੀ ਲਗਾਇਆ ਗਿਆ ਹੈ ਇਸ ਭਾਰ ਗਰਮੀ ਦੇ ਵਿੱਚ ਬਚਣ ਦੇ ਲਈ। ਤੁਸੀਂ ਵੇਖ ਸਕਦੇ ਹੋ ਕਿ ਅੰਦਰ ਕਿਸਾਨ ਜੋ ਬੈਠੇ ਹੋਏ ਨੇ, ਅੰਦਰੋਂ ਜੋ ਗੱਲਾਂ ਬਾਤਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਕਿਉਂਕਿ ਗਰਮੀ ਹੈ, ਏਸੀ ਲਗਾਇਆ ਹੋਇਆ ਹੈ, ਟਰਾਲੀ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ। ਉੱਥੇ ਹੀ ਅਗਲੀਆਂ ਟਰਾਲੀਆਂ ਨੂੰ ਆਰਜੀ ਤੌਰ ਤੇ ਘਰ ਬਣਾਇਆ। ਤੁਸੀਂ ਵੇਖ ਸਕਦੇ ਹੋ ਕਿ ਡਿਸ਼ ਟੀਵੀ ਵੀ ਲਗਾਇਆ ਹੋਇਆ ਹੈ, ਟੀਵੀ ਇੱਥੇ ਚੱਲਦੇ ਆ, ਖਬਰਾਂ ਚੱਲਦੀਆਂ ਨੇ, ਲਗਾਤਾਰ ਅਪਡੇਟ ਖਬਰਾਂ ਜੋ ਵੇਖਦੇ ਨੇ ਇੱਥੇ ਬੈਠੇ ਕਿਸਾਨ, ਚਾਹੇ ਉਹ ਮੋਬਾਈਲ ਫੋਨ ਹੋਵੇ, ਚਾਹੇ ਉਹ ਟੈਲੀਵਿਜ਼ਨ ਹੋਵੇ, ਕਿਸਾਨ ਹਰ ਤਰ੍ਹਾਂ ਟੈਕਨੋਲੋਜੀ ਦੇ ਜ਼ਰੀਏ ਜੁੜੇ ਹੋਏ ਨੇ। ਅੰਦੋਲਨ ਦੀਆਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ। ਮੈਂ ਜਿਵੇਂ ਪਹਿਲਾਂ ਵੀ ਵਿਖਾਇਆ ਕਿ ਜਿਵੇਂ ਪਿੰਡਾਂ ਦੇ ਵਿੱਚ ਘਰ ਦੇ ਵਿਹੜਿਆਂ ਦੇ ਵਿੱਚ ਨਜ਼ਾਰਾ ਵੇਖਣ ਨੂੰ ਮਿਲਦਾ ਗਰਮੀ ਦੇ ਮੌਸਮ ਦੇ ਵਿੱਚ, ਕੁਝ ਅਜਿਹਾ ਹੀ ਨਜ਼ਾਰਾ ਇੱਥੇ ਵੇਖਣ ਨੂੰ ਮਿਲ ਰਿਹਾ। ਤੁਸੀਂ ਵੇਖ ਸਕਦੇ ਹੋ ਕੂਲਰ ਲਗਾਏ ਗਏ ਨੇ, ਮੰਜੇ ਲੱਗੇ ਹੋਏ ਨੇ, ਫਰਿੱਜ ਵੀ ਰੱਖੀ ਹੋਈ ਹੈ, ਪੱਖਾ ਵੀ ਹੈ, ਕਿਉਂਕਿ ਗਰਮੀ ਹੈ, ਗਰਮੀ ਦੇ ਮੌਸਮ ਦੇ ਵਿੱਚ ਪਾਣੀ ਦੀ ਵੀ ਜ਼ਰੂਰਤ ਪਏਗੀ, ਪੱਖੇ ਕੂਲਰ ਦੀ ਵੀ ਜ਼ਰੂਰਤ ਪਏਗੀ। ਸੋ ਪਿੰਡਾਂ ਵਾਲਿਆਂ ਦੇ ਸਹਿਯੋਗ ਦੇ ਨਾਲ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਪਰ ਜੋ ਇਹ ਇੰਤਜ਼ਾਮਾਤ ਕੀਤੇ ਗਏ ਨੇ। ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਜ਼ਿਲ੍ਹਾ ਅੰਮ੍ਰਿਤਸਰ ਦੇ ਨਾਲ ਸਹਿਯੋਗ ਨਾਲ।
ਤੇ ਇਹ ਸਾਰਾ ਇੰਤਜ਼ਾਮ ਤੁਹਾਡੇ ਪਿੰਡ ਵਾਲਿਆਂ ਦਾ?
ਹਾਂ, ਸਾਹਿਬ ਦਾ।
ਤੇ ਇੰਨੀ ਗਰਮੀ ਦੇ ਵਿੱਚ ਬੈਠੇ ਹੋਏ ਹੋ, ਹੁੰਦਾ ਨਹੀਂ ਕਿ ਚਲੋ ਥੋੜੀ ਦੇਰ ਲਈ ਵਾਪਸ ਜਾ ਜਾਂਦੇ ਆ, ਫਿਰ ਆ ਜਾਂਗੇ?
ਨਹੀਂ, ਵਾਪਸ ਕਿੱਥੇ ਜਾਣਾ ਹੁਣ?
ਹੂੰ ਮੰਗਾਂ ਮਨਵਾ ਕੇ ਹੀ ਜਾਣਾ ਤੇ ਲੱਗਦਾ ਹੈ ਕਿਉਂਕਿ ਗੱਲਬਾਤ 'ਚ ਖੜੋਤ ਆਈ ਹੈ, ਪਤਾ ਨਹੀਂ ਅੰਦੋਲਨ ਕਿੰਨਾ ਲੰਬਾ ਚੱਲਣਾ।
ਨਹੀਂ, ਹੁਣ ਨਹੀਂ। ਜੀ। ਲੰਬਾ ਚੱਲੇਗਾ ਜੀ ਇਹ ਅੰਦੋਲਨ, ਇਹ ਲੰਬਾ ਹੀ ਚੱਲੇਗਾ ਜਿੰਨੇ ਚਿਰ ਸਰਕਾਰ ਕੋਈ ਫੈਸਲਾ ਨਹੀਂ ਦੇ ਰਹੀ।
ਹੂੰ ਤੇ ਰੋਟੀ ਪਾਣੀ ਬਿਜਲੀ ਦੀ ਕੋਈ ਦਿੱਕਤ ਇੱਥੇ?
ਕੋਈ ਦਿੱਕਤ ਨਹੀਂ ਹੈ ਜੀ।
ਹੂੰ ਇਹ ਦਿੱਕਤ ਹੈ ਨਹੀਂ ਜੇ ਤੁਸੀਂ ਮੰਨਦੇ ਨਹੀਂ,
ਨਹੀਂ, ਹੈ ਹੀ ਨਹੀਂ। ਮੰਨਦੇ ਕਿਉਂ ਨਹੀਂ, ਹੈ ਹੀ ਨਹੀਂ।
ਕਿਉਂਕਿ ਜਿਸ ਹਿਸਾਬ ਨਾਲ ਸੈਂਕੜਾ ਕਿਸਾਨ ਹੈ, ਆਪਸ 'ਚ ਟਾਈਮ ਪਾਸ ਕਰਦੇ ਹੋ ਕਿੱਦਾਂ ਇੰਨੀ ਗਰਮੀ, ਕਿਉਂਕਿ ਜਿਵੇਂ ਜਿਵੇਂ ਸਿਖਰ ਦੁਪਹਿਰਾ ਹੋ ਰਿਹਾ ਤੇ ਔਖਾ ਜਿਹਾ ਨਹੀਂ ਲੱਗਦਾ?
ਔਖਾ ਤਾਂ ਲੱਗੇਗਾ ਜੀ, ਔਖਾ ਤਾਂ ਗਰਮੀ ਹੈ, ਗਰਮੀ ਦੇ ਵਿੱਚ ਤਾਂ ਬੈਠਣਾ ਤਾਂ ਕਿਸਾਨ ਤਾਂ ਜ਼ਿਆਦਾ ਗਰਮੀ ਵਿੱਚ ਹੀ ਬਹਿੰਦਾ।
ਤੇ ਜੋ ਬੀਤੇ ਦਿਨੀ ਕੰਗਨਾ ਰਣੌਤ ਦਾ ਕਾਂਡ ਹੋਇਆ, ਉਸ ਬਾਰੇ ਕੀ ਕਹਿਣਾ ਚਾਹੁੰਦੇ
ਉਸ ਬਾਰੇ ਕੁਛ ਸਹੀ ਵੀ ਹੋ ਸਕਦਾ, ਕੁਛ ਗਲਤ ਵੀ ਹੋ ਸਕਦਾ, ਇਹ ਪ੍ਰਸ਼ਾਸਨ ਦੀ ਜਾਣਕਾਰੀ ਹੈ ਜੀ।
ਜੀ? ਵੋਟਾਂ ਜੋ ਪਈਆਂ ਨੇ, ਵੋਟ ਪਾਣ ਗਏ ਸੀ ਤੁਸੀਂ?
ਨਹੀਂ।
ਪਾਈ ਨਹੀਂ? ਤੇ ਇਦਾਂ ਨਹੀਂ ਲੱਗਦਾ ਕਿ ਵੋਟ ਦੇ ਅਧਿਕਾਰ ਦੀ ਵਰਤੋਂ ਕਰ ਲੈਂਦੇ ਤੇ ਸ਼ਾਇਦ ਸਰਕਾਰ ਬਦਲਣ ਦੇ ਵਿੱਚ ਕੋਈ ਸਾਥ ਦੇ ਦਿੰਦੇ?
ਨਹੀਂ, ਇੱਥੋਂ ਸਭ ਹੀ ਗਏ ਨੇ ਕਿ ਇੱਕ ਬੰਦਾ ਜ਼ਰੂਰ ਟਰਾਲੀ ਚਾਹੀਦਾ ਸੀਗਾ, ਇਸ ਕਰਕੇ ਨਹੀਂ ਗਏ।
ਜੀ ਠੀਕ ਹੈ। ਸੋ ਤੁਸੀਂ ਵੇਖਿਆ ਕਿ ਅੰਮ੍ਰਿਤਸਰ ਤੋਂ ਵੀਰ ਹੋਰੀ ਆਏ ਹੋਏ ਨੇ, ਇਹਨਾਂ ਦੇ ਵੱਲੋਂ ਇਹ ਇੰਤਜ਼ਾਮ ਕੀਤੇ ਗਏ ਨੇ। ਰਾਤ ਇੱਥੇ ਕੂਲਰ ਪੱਖੇ, ਕਿਉਂਕਿ ਗਰਮੀ ਇੰਨੀ ਹੈ, ਫਰਿੱਜ ਵੀ ਰੱਖੀ ਗਈ ਹੈ। ਅੱਛਾ ਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਲਵਪ੍ਰੀਤ ਸਿੰਘ ਕੋਟਲਾ, ਮੈਂ ਸੂਬਾ ਯੂਥ ਪ੍ਰਧਾਨ ਹਾਂ ਕਿਸਾਨ ਨੌਜਵਾਨ ਸੰਘਰਸ਼ ਕਮੇਟੀ Punjab ਦਾ।
ਵੀਰੇ? ਨੌਜਵਾਨ, ਕਿਉਂਕਿ ਹੁਣ ਬਜ਼ੁਰਗ ਇੱਥੇ ਬੈਠੇ ਹੋਏ ਨੇ, ਨੌਜਵਾਨ ਘਰਾਂ 'ਚ ਹੋਣਗੇ, ਨੌਜਵਾਨ ਫਿਰ ਆ ਜਾਂਦੇ ਨੇ ਜਦੋਂ ਦਿੱਲੀ ਕੂਚ ਦੀ ਗੱਲ ਕੀਤੀ ਜਾਂਦੀ ਹੈ, ਤੇ ਪਰ ਹੁਣ ਇੰਨੀ ਗਰਮੀ 'ਚ ਆਪਣੇ ਜਦੋਂ ਇੱਥੇ ਬੈਠੇ ਨੇ ਤੇ ਤਕਲੀਫ ਨਹੀਂ ਹੁੰਦੀ?
ਤਕਲੀਫ ਤਾਂ ਚਲੋ ਆਉਂਦੀ ਆ, ਹੁਣ ਚੰਗੇ ਮਾੜੇ ਟਾਈਮ 'ਤੇ ਆਉਂਦੇ ਆ। ਹੁਣ ਘਰ ਵਾਲੀ ਮੌਜ ਤੇ ਇੱਥੇ ਬਣਨੀ ਨਹੀਂ ਆ, ਹੁਣ ਬਹਿਣਾ ਤੇ ਪੈਣਾ ਹੀ ਆ, ਮੋਦੀ ਦੀ ਮਕਾਨ ਤੇ ਇੱਥੇ ਲਾਉਣੀ ਪੈਣੀ ਆ।
ਗੁੱਸਾ ਹੈ ਅੱਜ ਵੀ ਸਰਕਾਰ ਦੇ ਖਿਲਾਫ?
ਹਾਂਜੀ, ਪੂਰਾ।
ਹੂੰ ਵੋਟਾਂ ਵੋਟ ਪਾਉਣ ਗਏ?
ਨਹੀਂ, ਮੈਂ ਇੱਥੇ, ਮੈਂ ਜਦੋਂ ਦਾ ਧਰਨਾ ਸ਼ੁਰੂ ਹੋਇਆ ਇੱਥੇ ਹੀ ਹਾਂ।
ਹੂੰ ਤਿੰਨ ਮਹੀਨਿਆਂ ਦੇ ਵਿੱਚ ਲੰਗਰ ਪਾਣੀ ਦੀ ਇੱਥੇ ਕੋਈ ਦਿੱਕਤ ਆਈ ਹੋਵੇ?
ਨਹੀਂ, ਲੰਗਰ ਪਾਣੀ ਦੀ ਕੋਈ ਦਿੱਕਤ ਨਹੀਂ ਆਈ। ਇੰਨੀ ਬਾਬੇ ਦੀ ਕਿਰਪਾ ਗੁਰੂ ਨਾਨਕ ਸਾਹਿਬ ਦੀ, ਇੱਥੇ ਲੰਗਰ ਚੱਲਦੇ ਰਹਿੰਦੇ ਆ।
ਫੰਡਿੰਗ ਕਿੱਥੋਂ ਹੁੰਦੀ ਹੈ ਇਸ ਸਾਰੇ ਦੀ? ਕਿਉਂਕਿ ਬੜਾ ਸਵਾਲ ਉੱਠਦਾ ਕਿ ਕਿਸਾਨਾਂ ਨੂੰ ਫੰਡਿੰਗ ਕਿੱਥੋਂ?
ਫੰਡਿੰਗ ਪਿੱਛੇ ਕੋ ਕਿਸਾਨ ਵੀਰ ਕਰਦੇ ਆ, ਕੁਝ ਬਾਹਰੋਂ ਫੰਡਿੰਗ ਆਉਂਦੀ ਆ, ਬਾਹਰ ਵੀਰ ਭਰਾ ਬੈਠੇ ਆ। ਹੁਣ ਹਰ ਜਗ੍ਹਾ ਫੰਡਿੰਗ ਆਉਂਦੀ ਹੈ, ਸਿੱਖਾਂ ਨੂੰ ਫੰਡਿੰਗ ਦੀ ਘਾਟ।
ਜਿਹੜੇ ਪਿੰਡਾਂ ਦੇ ਜਿਹੜੇ ਪਿੰਡਾਂ ਦੇ ਐਨ ਆਰ ਆਈ ਹੁੰਦੇ, ਉਹ ਭੇਜ ਰਹੇ ਆ।
ਹਾਂਜੀ, ਬਾਕੀ ਪਿੰਡਾਂ ਦੇ ਲੋਕਲ ਵੀ ਸਪੋਰਟ ਕਰਦੇ ਆ, ਉਹਨਾਂ ਦੀ ਵੀ ਫੰਡਿੰਗ ਆਉਂਦੀ ਆ।
ਪਰ ਇਹਨੂੰ ਤਾਂ ਖਾਲਿਸਤਾਨੀ ਕਹਿ ਦਿੰਦੇ ਜਾਂਦੇ ਕਿ ਜਿਹੜਾ ਬਾਹਰੋਂ ਭੇਜਦਾ ਤੇ ਉਹ ਖਾਲਿਸਤਾਨੀ ਫੰਡਿੰਗ।
ਖਾਲਿਸਤਾਨੀ ਤਾਂ ਹੁਣ ਸਾਰਿਆਂ ਨੂੰ ਖਾਲਿਸਤਾਨੀ ਕਹਿ ਦਿੰਦਾ ਮੋਦੀ। ਹੁਣ ਉੱਦਣ ਆਪ ਵੀ ਤੇ ਪੱਗ ਬੰਨ੍ਹ ਕੇ ਇੱਥੇ ਆਇਆ ਸੀ, ਉਹ ਵੀ ਖਾਲਿਸਤਾਨੀ ਹੋ ਗਿਆ ਫਿਰ। ਉਹ ਕਿਹੜਾ ਖਾਲਿਸਤਾਨੀਆਂ ਤੋਂ ਬਾਹਰ ਹੋ ਗਿਆ।
ਬੀਤੇ ਦਿਨੀ ਕੰਗਨਾ ਥੱਪੜ ਕਾਂਡ ਹੋਇਆ, ਉਸ ਬਾਰੇ ਕੀ ਟਿੱਪਣੀ?
ਉਸ ਬਾਰੇ ਚਲੋ ਉਹ ਭੈਣ ਨੇ ਆਪਣਾ ਰੋਸ ਪ੍ਰਗਟ ਕੀਤਾ ਉਹਦੇ ਖਿਲਾਫ, ਜੋ ਉਹਨੇ ਬੋਲਿਆ ਸੀ, ਬਿਆਨ ਦਿੱਤਾ ਸੀ, ਉਹ ਤੇ ਇੱਕ ਇੱਕ ਨਾ ਇੱਕ ਦਿਨ ਉਹਨਾਂ ਹੋਣਾ ਹੀ ਹੋਣੀ ਸੀ।
ਹੂੰ
ਮਤਲਬ ਜੋ ਆਪਾਂ ਐਕਸ਼ਨ ਕਰਦੇ ਹਾਂ, ਉਹਦਾ ਰਿਐਕਸ਼ਨ ਤੇ ਆਉਂਦਾ ਹੀ ਹੋਣਾ।
ਹੂੰ ਤੇ ਜੇਕਰ ਹੁਣ, ਕਿਉਂਕਿ ਦੋ ਵਾਰੀ ਕੂਚ ਦੀ ਕੋਸ਼ਿਸ਼ ਕੀਤੀ ਗਈ, ਨਹੀਂ ਹੋਈ, ਤੇ ਜੇਕਰ ਫਿਰ ਆਗੂ ਇੱਕ ਵਾਰੀ ਸੁਨੇਹਾ ਦੇ ਦਿੰਦੇ ਨੇ, ਫਿਰ ਕੀ ਤਿਆਰੀ ਹੈ?
ਤਿਆਰੀ ਆਪਣਾ, ਅਸੀਂ ਤਾਂ ਮਰਨ ਨੂੰ ਵੀ ਤਿਆਰ ਹਾਂ, ਪਿੱਛੇ ਨਹੀਂ ਹਟਾਂਗੇ। ਜੇ ਸਾਡੇ ਆਗੂਆਂ ਨੇ ਕਿਹਾ, ਵੱਡਿਆਂ ਨੇ ਕਿ ਦਿੱਲੀ ਕੂਚ ਕਰਨਾ, ਫਿਰ ਤਾਂ ਕਰਾਂਗੇ।
ਬਿਲਕੁਲ। ਸੋ ਤੁਸੀਂ ਸੁਣਿਆ, ਕਿਸਾਨ ਆਗੂ ਨੇ, ਨੌਜਵਾਨ ਕਿਸਾਨ ਆਗੂ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਅੱਜ ਵੀ ਉਹਨਾਂ ਦਾ ਹੌਸਲਾ, ਜਜ਼ਬਾ ਉਸੇ ਤਰ੍ਹਾਂ ਬਰਕਰਾਰ ਹੈ। ਜੇਕਰ ਕਿਸਾਨ ਆਗੂ ਫਿਰ ਕਹਿਣਗੇ ਕੂਚ ਕਰਨ ਨੂੰ ਤਾਂ ਫਿਰ ਤੋਂ ਕੂਚ ਕਰਨ ਨੂੰ ਤਿਆਰ ਨੇ। ਪਰ ਅੱਤ ਦੀ ਗਰਮੀ ਦੇ ਵਿੱਚ, ਭਰ ਗਰਮੀ ਦੇ ਵਿੱਚ ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਪਿੰਡਾਂ ਵਾਲਾ ਮਾਹੌਲ ਹੈ। ਗਰਮੀ ਜ਼ਰੂਰ ਪੈ ਰਹੀ ਹੈ, ਪਰ ਕਿਸਾਨ ਇਸ ਗਰਮੀ ਨੂੰ ਮੰਨਦੇ ਨਜ਼ਰ ਨਹੀਂ ਆ ਰਹੇ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਸੰਘਰਸ਼ ਕਰ ਰਹੇ ਨੇ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਲਈ, ਪਬਲਿਕ ਦੇ ਲਈ, ਖਪਤਕਾਰਾਂ ਦੇ ਲਈ, ਤੇ ਇਸ ਸੰਘਰਸ਼ ਦੇ ਵਿੱਚ ਉਹਨਾਂ ਨੂੰ ਬਾਕੀ ਲੋਕਾਂ ਦੇ ਸਾਥ ਦੀ ਵੀ ਜ਼ਰੂਰਤ ਹੈ। ਸੋ ਉਹ ਵੀ ਲੋਕ ਉਹਨਾਂ ਦਾ ਸਾਥ ਦੇਣ। ਪਰ ਕਿਸਾਨਾਂ ਦਾ ਕਹਿਣਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹ ਘਰ ਵਾਪਸੀ ਨਹੀਂ ਕਰਨਗੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਸ਼ੰਭੂ ਬਾਰਡਰ ਦੀਆਂ।